ਹਾਂਜੀ ਸਤਵਿੰਦਰ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਤਿੰਨਾਂ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਮੈਂ ਦੋ ਕੁ ਗੱਲਾਂ ਕਰਨੀਆਂ ਭਾਜੀ, ਜਿਹੜੇ ਕਹਿਣ ਦੇ ਵੀ ਇਕੱਠੇ ਹੋਣ ਦੀ ਗੱਲ, ਤਿੰਨ ਦੋ ਤਿੰਨ ਵਾਰਾਂ ਸਟ੍ਰਾਈਕ ਹੋਈ ਸੀ ਟਰੱਕਾਂ ਦੀ।
ਜੀ।
ਅਸੀਂ ਵਾਸ਼ਿੰਗਟਨ ਡੀਸੀ ਵੀ ਇੱਥੇ ਕਾਫੀ ਦਿਨ ਚੱਲੀ ਸੀਗੀ ਤੇ ਲੌਗ ਬੁੱਕਾਂ ਦਾ ਮਸਲਾ ਸੀ ਉਦੋਂ ਏਦਾਂ ਕਰਕੇ ਚੱਲ ਰਿਹਾ ਸੀਗਾ।
ਜੀ।
ਤੇ California ਵੀ ਤੁਹਾਡੇ ਕਾਫੀ ਇਕੱਠ ਹੋਇਆ ਸੀ, ਉੱਧਰ ਵੀ, ਸਾਡੀ ਈਸਟ ਕੋਸਟ ਵੱਲ ਵੀ ਇੱਧਰ ਹੋਇਆ ਸੀਗਾ। ਸੋ ਉਹਦੇ ਵਿੱਚ ਸਭ ਨਾਲੋਂ ਜ਼ਿਆਦਾ ਕੰਮ ਆਪਣੇ Punjabi ਕਰ ਰਹੇ ਸੀਗੇ। ਆਪਣੇ ਪੰਜਾਬੀਆਂ 'ਚ ਏਕਾ ਹੈ ਨਹੀਂ ਜੀ, ਇਹ ਗੱਲ ਝੂਠੀ। ਦੂਜੀ ਗੱਲ ਜਿਹੜੀ ਲੌਗ ਬੁੱਕ ਦੀ ਗੱਲ ਕੀਤੀ ਭਾਈ ਕਰ ਰਿਹਾ, ਲੌਗ ਬੁੱਕ ਵਾਲਾ ਮਸਲਾ ਇੱਥੇ ਤੋਂ ਲੈ ਕੇ ਆਇਆ ਨਾ ਕਰੋ, ਕਿਉਂਕਿ ਲੌਗ ਬੁੱਕਾਂ ਹੁਣ California ਡਰਾਈਵਰ ਸਾਨੂੰ ਪਤਾ ਇੱਥੇ ਚੱਲਦੇ, ਉਹ ਦੋ ਲੌਗ ਬੁੱਕਾਂ ਚਲਾਉਂਦੇ ਨੇ, ਪਰ ਦੋ ਲੌਗ ਬੁੱਕਾਂ ਅਲਾਊਡ ਹੈਗੀਆਂ ਕਿਤੇ ਨਹੀਂ ਹੈਗੀਆਂ, ਚਲਾਉਂਦੇ ਨੇ ਉਹ, ਉਹ ਵੀ ਤਾਂ ਆਹ ਕੋਈ ਤਾਂ ਕਰ ਰਹੇ ਨੇ ਸਾਡੇ ਬੰਦੇ। ਤੀਜੀ ਗੱਲ ਇਹ, ਇੱਕ ਆਪਣੇ ਡਰਾਈਵਰਾਂ ਪੰਜਾਬੀਆਂ ਨੂੰ ਵੀ ਤੁਸੀਂ ਟਰੱਕਾਂ ਦੇ ਉੱਤੇ ਬਾਬਾ ਜਰਨੈਲ ਸਿੰਘ ਦੀਆਂ ਫੋਟੋਆਂ ਲਾਈਆਂ, Punjabi ਵੀ ਲਿਖੀ, ਇੰਗਲਿਸ਼ 'ਚ ਵੀ ਲਿਖਿਆ, ਤੁਸੀਂ ਆਪਣੇ ਯੋਧੇ ਦੀਆਂ ਫੋਟੋਆਂ ਲਾਈਆਂ, ਚਲੋ ਲਾਉਣੀਆਂ ਵਧੀਆ ਗੱਲ ਆ, ਪਰ ਘੱਟੋ ਘੱਟ ਜਿਹੜੇ ਪਾਇਲਟ ਟਰੱਕ ਸਟਾਪਾਂ ਤੇ ਤੁਸੀਂ ਖੜਦੇ ਆ, ਜਦੋਂ ਤੁਸੀਂ ਟਰੱਕ ਨਹੀਂ ਮੂਵ ਕਰਦੇ, ਵੈਸੇ ਤਾਂ ਕਾਲੇ ਗੋਰੇ ਵੀ ਉਹ ਵੀ ਨਹੀਂ ਕਈ ਵਾਰ ਮੂਵ ਕਰਦੇ, ਮੈਂ ਆਪਣੇ ਇਕੱਲਿਆਂ ਨੂੰ ਨਹੀਂ ਕਹਿ ਰਿਹਾ, ਪਰ ਘੱਟੋ ਘੱਟ ਇੰਨੀ ਕੁ ਰਿਕੁਐਸਟ ਆ ਸਾਰਿਆਂ ਨੂੰ, ਜਦੋਂ ਤੁਸੀਂ ਤੁਹਾਨੂੰ ਬਹੁਤ ਅੱਖਾਂ ਕੱਢ ਕੇ ਵੇਂਹਦੇ ਨੇ ਮੁੜ ਕੇ ਉਹ, ਉਹਦੇ ਵਿੱਚ ਅਸੀਂ ਵੀ ਆਉਂਦੇ ਆ, ਸਾਰਿਆਂ ਸਰਦਾਰਾਂ ਨੂੰ, ਸਿੰਘਾਂ ਨੂੰ ਅੱਖਾਂ ਕੱਢ ਕੱਢ ਕੇ ਵੇਂਹਦੇ ਨੇ। ਇਸ ਕਰਕੇ ਇਹ ਮੇਰੀ ਰਿਕੁਐਸਟ ਆ ਵੀਰ ਭਰਾ ਜਿੰਨੇ ਵੀ ਟਰੱਕ ਚਲਾਉਂਦੇ ਨੇ, ਘੱਟੋ ਘੱਟ ਟਰੱਕ ਮੂਵ ਕਰ ਲਿਆ ਕਰੋ ਤੇਲ ਪਵਾ ਕੇ। ਕਈ ਇੱਕ ਦਿਨ ਤੁਸੀਂ ਦੱਸਣ ਦੇ ਸ਼ਾਵਰ ਵਾਲਾ ਵੀ ਮਸਲਾ ਉੱਠਿਆ ਵੀ ਸ਼ਾਵਰ ਲਾਉਣ ਚੱਲ ਜਾਂਦੇ ਨੇ, ਸੋ ਇਹ ਰਿਕੁਐਸਟ ਆ। ਤੀਜੀ ਗੱਲ, ਚੌਥੀ ਗੱਲ ਇਹ ਆ, ਇੱਕ ਕੰਪਨੀ ਆ Starbucks, ਮੈਂ ਵੀਰਾਂ ਨੂੰ ਦੱਸਦਾ, ਦੋ ਵਾਰਾਂ ਸਾਡੇ ਡਰਾਈਵਰਾਂ ਦਾ ਵਾਹ ਪਿਆ ਉਹਦੇ ਨਾਲ। Starbucks ਕੰਪਨੀ ਦਾ ਜਦੋਂ ਵੀ Load ਚੱਕਦੇ ਆ ਤੁਸੀਂ ਜਾਂ ਜਿੱਥੇ ਵੀ ਲਾਉਣਾ, ਜਿੱਥੋਂ Load ਚੱਕਿਆ ਪੇਪਰਾਂ ਦੇ ਉੱਤੇ ਪ੍ਰਿੰਟਡ ਸੀਲ ਨੰਬਰ ਚਾਹੀਦਾ, ਤੇ ਪੈਨ ਨਾਲ ਲਿਖਿਆ ਹੋਇਆ ਸੀਲ ਨੰਬਰ ਨਹੀਂ ਚਾਹੀਦਾ। ਇਹ ਮੇਰੀ ਰਿਕੁਐਸਟ ਆ। ਸਾਡੇ ਦੋ ਡਰਾਈਵਰ ਦੋ ਦਿਨ ਸਟੱਕ ਕਰਕੇ ਰੱਖੇ ਕਿਉਂਕਿ ਉਹਨਾਂ ਨੇ ਪੇਪਰਾਂ ਦੇ ਉੱਤੇ ਪੈਨ ਨਾਲ ਸੀਲ ਨੰਬਰ ਪਾਇਆ ਸੀਗਾ। ਦੋ ਦਿਨ ਮੈਨੂੰ ਵੀ ਬਹਿਣਾ ਪਿਆ ਤੇ ਇੱਕ ਦੂਜਾ ਸਾਡਾ ਡਰਾਈਵਰ ਉਹਨੂੰ ਵੀ ਬਹਿਣਾ ਪਿਆ। ਸੋ ਮੇਰੀ ਇਹ ਰਿਕੁਐਸਟ, Starbucks ਕੰਪਨੀ ਦਾ Load ਜਦੋਂ ਵੀ ਚੱਕਣਾ ਉਹਦੀ ਸੀਲ ਨੰਬਰ ਪ੍ਰਿੰਟ ਕਰਾਓ, ਉਹਦੇ ਪੇਪਰ ਦੇ ਉੱਤੇ ਪੈਨ ਨਾਲ ਲਿਖਿਆ ਨਹੀਂ ਹੋਣਾ ਚਾਹੀਦਾ। ਇਹੀ ਬੇਨਤੀ ਆ। ਧੰਨਵਾਦ ਵੀਰ ਜੀ, ਸਤਿ ਸ਼੍ਰੀ ਅਕਾਲ।
ਮਿਹਰਬਾਨੀ ਵੀਰ ਜੀ।